ਬੀਇੰਗ ਏ ਪੰਜਾਬੀ, ਪੰਜਾਬੀਆਂ ਦਾ ਤਾਂ ਇੱਕੋ ਮਿੰਟ 'ਚ ਪਾਰਾ ਚੜ੍ਹ ਜਾਂਦਾ।
ਦਿਮਾਗ ਇੰਨਾ ਗਰਮ।
ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਯਾਰ, ਮੇਰੇ ਵਾਲ ਨਹੀਂ ਸੈੱਟ ਹੋ ਰਹੇ। ਓਫੋ।
ਹੈਲੋ ਐਵਰੀਵਨ, ਅੱਜ ਨਾ ਮੈਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹ ਰਿਹਾ ਤੇ ਜਦੋਂ ਵੀ ਮੈਨੂੰ ਗੁੱਸਾ ਚੜ੍ਹਦਾ ਨਾ, ਮੈਂ ਟਰਾਈ ਕਰਦੀ ਹੁੰਦੀ ਹਾਂ ਕਿ ਮੈਂ ਨਾ ਮੇਕਅਪ ਕਰ ਲਾਂ। ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਮੇਕਅਪ ਕਿਵੇਂ ਕਰਦੀ ਹਾਂ। ਮੈਂ ਫੇਸ 'ਤੇ ਕੁਛ ਨਹੀਂ ਅਪਲਾਈ ਕਰਦੀ, ਮੋਇਸਚਰਾਈਜ਼ਰ ਸਮਟਾਈਮਸ, ਅਦਰਵਾਈਜ਼ ਮੇਰਾ ਇੱਥੇ ਛੋਟਾ ਜਿਹਾ ਥੋੜ੍ਹਾ ਜਿਹਾ ਮਾਰਕ ਹੈਗਾ, ਬਿਲਕੁਲ ਛੋਟਾ ਜਿਹਾ। ਉਹ ਮੈਨੂੰ ਲਾਈਕ ਸਨਬਰਨਸ ਹੋ ਗਏ ਸੀਗੇ, ਇਸ ਕਰਕੇ ਮੈਂ ਉਹਨੂੰ ਹਾਈਡ ਕਰਨ ਲਈ ਜਸਟ ਇੱਥੇ ਅਪਲਾਈ ਕਰਦੀ ਹਾਂ। ਫਿਰ ਆਪਾਂ ਅਪਲਾਈ ਕਰਦੇ ਹਾਂ, ਹਾਂ, ਫਿਰ ਆਪਾਂ ਅਪਲਾਈ ਕਰਦੇ ਹਾਂ ਲਿਟਲ ਬਿਟ ਲਿਪਸਟਿਕ, ਕਾਜਲ। ਕਾਜਲ ਮੈਂ ਹਿਮਾਲਿਆ ਦਾ ਹੀ ਲਗਾਉਂਦੀ ਹਾਂ, I don't know why. ਮੇਰੇ ਕੋਲ ਬਹੁਤ ਸਾਰੀ ਚੋਇਸਿਸ ਹੈ, ਪਰ ਮੈਂ I don't know, ਇਹ ਵਾਲਾ ਲਗਾਉਣਾ ਪਸੰਦ ਕਰਦੀ ਹਾਂ। ਇੱਕ ਮੇਰੇ ਕੋਲ ਆ ਬਲਸ਼ਰ ਹੈ ਤੇ ਇਹਦੇ ਨਾਲ ਪਹਿਲੇ BP ਵਧਿਆ ਪਿਆ ਮੇਰਾ, ਲੋੜ ਹੈ ਨਹੀਂ ਇਹਦੀ ਵੈਸੇ ਮੈਨੂੰ ਜ਼ਿਆਦਾ। So here we go. Comb ਵੀ ਲੈ ਕੇ ਆਈ ਸੀ ਮੈਂ, ਹਾਂ, ਕੰਘਾ ਵੀ। ਵੈਸੇ ਯਾਰ ਐਵੇਂ ਵੀ ਅੱਛੀ ਲੱਗਦੀ ਹੈ ਨਾ ਵੀਡੀਓ 'ਚ। ਹੇਅਰ ਸਟਾਈਲ ਦੀ ਤਾਂ ਆਪਾਂ ਬਾਅਦ 'ਚ ਦੇਖ ਲਾਂਗੇ। ਐਂਡ that's it. ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਵੈਸੇ ਵੀਡੀਓ ਮੇਨ ਇਹ ਵੀ ਅਲੱਗ ਬਣ ਸਕਦੀ ਸੀ, ਬਟ ਅੱਜ ਮੇਰਾ ਮੇਨ ਟੌਪਿਕ ਹੈ ਕਿ ਜਦੋਂ ਤੁਹਾਨੂੰ ਗੁੱਸਾ ਚੜ੍ਹੇ ਉਦੋਂ ਤੁਸੀਂ ਕਿਵੇਂ ਆਪਣੇ ਮਾਈਂਡ ਨੂੰ ਸ਼ਾਂਤ ਕਰਨਾ ਹੈ, ਜੋ ਕਿ ਮੈਨੂੰ ਹੁਣ ਬਹੁਤ ਜ਼ਿਆਦਾ ਗੁੱਸਾ ਚੜ੍ਹ ਰਿਹਾ ਹੈ, ਪਰ ਮੈਂ ਆਪਣੇ ਮਾਈਂਡ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਯਾਰ, ਮੇਰੇ ਵਾਲ ਨਹੀਂ ਸੈੱਟ ਹੋ ਰਹੇ। ਓਫੋ। ਮੇਰੇ ਨਾ ਐਕਚੁਅਲੀ ਹੇਅਰ ਸੱਚੀ ਬਹੁਤ ਜ਼ਿਆਦਾ ਮੈਸੀ ਹੋਏ ਹੋਏ ਨੇ ਤੇ ਮੈਨੂੰ ਸਮਝ ਨਹੀਂ ਲੱਗ ਰਿਹਾ ਇਹਨਾਂ ਦਾ ਕੀ ਕਰੀਏ। ਤੋ ਜਿਵੇਂ ਦੇ ਉਵੇਂ ਦੇ ਹੀ ਰਹਿਣ ਦਿਓ, ਝਾਟੇ ਖੁੱਲ੍ਹੇ ਹੀ ਰਹਿਣ ਦਿਓ। ਪਰ ਹੁਣ ਆਪਣਾ ਅੱਜ ਦਾ ਟੌਪਿਕ ਜੋ ਹੈਗਾ ਕਿ ਜਦੋਂ ਆਪਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਆਪਾਂ ਕਿਵੇਂ ਸ਼ਾਂਤ ਰਹਿਣਾ। ਕਦੇ ਕਦੇ ਇੱਦਾਂ ਦੀ ਸਿਚੁਏਸ਼ਨਸ ਹੋ ਜਾਂਦੀ ਹੈ ਅਤੇ ਇਹੋ ਜਿਹੇ ਮਨਹੂਸ ਲੋਕ ਟੱਕਰ ਜਾਂਦੇ ਆ ਨਾ, ਜਿਹੜੇ ਗੁੱਸਾ ਹੀ ਚੜ੍ਹਾਉਂਦੇ ਰਹਿੰਦੇ ਆ, ਜਿਹੜੇ ਹਟਦੇ ਹੀ ਨਹੀਂ। ਮਤਲਬ ਜਦ ਤੱਕ ਸਾਡਾ BP ਨਾ ਨਾ ਵਧੇ, ਉਹਨਾਂ ਨੂੰ ਚੈਨ ਹੀ ਨਹੀਂ ਪੈਂਦਾ, ਜਦ ਤੱਕ ਸਾਡੀ ਤਬੀਅਤ ਨਾ ਖਰਾਬ ਹੋ ਜੇ, ਹੈ ਨਾ। ਅਤੇ ਜਦੋਂ ਆਪਾਂ ਰੂਟੀਨ ਵਿੱਚ ਕੋਈ ਵਰਕ ਕਰ ਰਹੇ ਹਾਂ, ਪਤਾ ਨਹੀਂ ਕਿਉਂ ਮੈਨੂੰ ਮੇਰੇ ਹੇਅਰਸ ਨਹੀਂ ਜੱਚ ਰਹੇ। ਚਲੋ ਠੀਕ ਹੈ। ਅਤੇ ਜਦੋਂ ਆਪਾਂ ਰੂਟੀਨ ਵਿੱਚ ਕੋਈ ਕੰਮ ਕਰਦੇ ਹਾਂ, ਹੈ ਨਾ, ਅਤੇ ਸਪੋਜ਼ ਕਰੋ ਜੋਬ ਕਰਦੇ ਹਾਂ, ਉੱਥੇ ਇੱਦਾਂ ਦੇ ਕਈ ਵਾਰ ਕੋਲੀਗਸ ਹੋ ਜਾਂਦੇ ਆ ਜਾਂ ਕੋਈ ਵੀ ਇੱਦਾਂ ਦਾ ਜਿਹੜਾ ਆਪਾਂ ਨੂੰ ਫਰਸਟ੍ਰੇਟ ਹੀ ਕਰਦਾ ਰਹਿੰਦਾ। ਉਸ ਜਿਹੇ ਲੋਕਾਂ ਨੂੰ ਆਪਾਂ ਅਵੋਇਡ ਵੀ ਨਹੀਂ ਕਰ ਸਕਦੇ, ਕਿਉਂਕਿ ਆਪਾਂ ਡੇਲੀ ਰੂਟੀਨ 'ਚ ਉਹਨਾਂ ਨੂੰ ਮਿਲਣਾ ਹੁੰਦਾ ਹੈਗਾ, ਉਹਨਾਂ ਨਾਲ ਡੀਲ ਕਰਨਾ ਹੁੰਦਾ ਹੈ, ਕਸਟਮਰਸ ਨਾਲ ਡੀਲ ਕਰਨਾ ਹੁੰਦਾ ਹੈ, ਜਾਂ ਫੈਮਿਲੀ ਵਿੱਚ ਕੋਈ ਇਹੋ ਜਿਹੇ ਰਿਲੇਟਿਵਸ ਹੋ ਗਏ, ਫਰੈਂਡਸ ਹੋ ਗਏ, ਕੋਈ ਵੀ ਹੋ ਗਿਆ ਜਿਹੜਾ ਆਪਾਂ ਨੂੰ ਫਰਸਟ੍ਰੇਟ ਕਰਦਾ, ਕੋਈ ਇਨਸਾਨ ਹੋ ਗਿਆ, ਕੋਈ ਚੀਜ਼ ਵੀ ਹੋ ਸਕਦੀ ਹੈ, ਕੋਈ ਮਾਇੰਡ ਵਿੱਚ ਬੈਡ ਮੈਮੋਰੀ ਹੁੰਦੀ ਹੈ ਜਿਹੜੀ ਆਪਾਂ ਨੂੰ ਇਰੀਟੇਟ ਕਰਦੀ ਹੈ, ਆਪਾਂ ਨੂੰ ਦੁਖੀ ਕਰਦੀ ਹੈ, ਆਪਾਂ ਨੂੰ ਗੁੱਸਾ ਚੜ੍ਹਾਉਂਦੀ ਹੈਗੀ ਹੈ, ਕਦੇ ਆਪਣੇ ਨਾਲ ਪਾਸਟ ਵਿੱਚ ਕੋਈ ਇਹੋ ਜਿਹਾ ਇੰਸੀਡੈਂਟ ਹੋ ਜਾਂਦਾ, ਅਤੇ ਉਹਨਾਂ ਚੀਜ਼ਾਂ ਤੋਂ ਆਪਾਂ ਕਿਵੇਂ ਬਾਹਰ ਆਉਣਾ ਅਤੇ ਆਪਣੇ ਆਪ ਨੂੰ ਰਿਲੈਕਸ ਕਰਨਾ ਹੈ, ਅੱਜ ਦੀ ਵੀਡੀਓ ਹੈਗੀ ਹੈ ਉਹਦੇ ਉੱਪਰ। ਤਾਂ ਇਸ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਬੀਇੰਗ ਏ ਪੰਜਾਬੀ, ਪੰਜਾਬੀਆਂ ਦਾ ਤਾਂ ਇੱਕੋ ਮਿੰਟ 'ਚ ਪਾਰਾ ਚੜ੍ਹ ਜਾਂਦਾ ਹੈ, ਇਹ ਗੱਲ ਸੱਚ ਆ ਨਾ।
ਤੇ ਆਪਾਂ ਪਾਰਾ ਚੜ੍ਹਾਉਣਾ ਨਹੀਂ ਜ਼ਿਆਦਾ, ਕਿਉਂਕਿ ਸਿਹਤ ਨੂੰ ਵੀ ਧਿਆਨ 'ਚ ਰੱਖਣਾ ਹੈਗਾ। ਸਿਹਤ ਖਰਾਬ ਹੁੰਦੀ ਹੈ BP ਵਧਾ ਵਧਾ ਕੇ। ਹਾਂ, ਜੇ ਕੋਈ ਬੋਲੇ ਉਹਨੂੰ ਜਵਾਬ ਦਿਓ, ਪਰ ਆਹ ਨਹੀਂ ਹੈ ਕਿ ਆਪਣੇ ਆਪ ਨੂੰ ਗੁੱਸਾ ਚੜ੍ਹਾ ਕੇ ਆਪਣੇ ਆਪ ਨੂੰ ਅੰਦਰ ਕਲਪ ਕਲਪ ਕੇ ਆਪਣੀ ਤਬੀਅਤ ਖਰਾਬ ਕਰੋ। ਅਤੇ ਉਸ ਚੀਜ਼ ਤੋਂ ਆਪਣੇ ਆਪ ਨੂੰ ਤੁਸੀਂ ਕਿਵੇਂ ਰੋਕਣਾ ਹੈ, ਉਹ ਚੀਜ਼ ਆਪਾਂ ਅੱਜ ਡਿਸਕਸ ਕਰਾਂਗੇ। ਹਾਏ, ਅੱਜ ਨਾ ਮੈਨੂੰ ਨਾ ਪਤਾ ਨਹੀਂ ਮੇਰਾ ਨਾ ਪਾਰਾ ਚੜ੍ਹ ਰਿਹਾ। ਜਦੋਂ ਨਾ ਇੱਕੋ ਦਮ ਮੈਨੂੰ ਗੁੱਸਾ ਚੜ੍ਹ ਜਾਂਦਾ ਨਾ, ਮੇਰਾ ਦਿਮਾਗ ਇੰਨਾ ਗਰਮ ਹੋ ਜਾਂਦਾ ਅਤੇ ਨਾਲ ਨਾਲ ਮੈਨੂੰ ਨਾ ਇੱਕੋ ਦਮ ਨਾ ਮਤਲਬ ਮੇਰੀ ਗੱਲਾਂ 'ਚੋਂ ਸੇਕ ਸੇਕ ਨਿਕਲਣ ਲੱਗ ਜਾਂਦਾ ਹੈਗਾ, ਕਿਉਂਕਿ ਆਪਣਾ BP ਵੱਧ ਜਾਂਦਾ ਤਾਂ ਇੱਦਾਂ ਹੁੰਦਾ ਹੀ ਆ। ਯਾਰ, ਇੱਕ ਤਾਂ ਨਾ ਇਹਨਾਂ ਦੇ ਨਾਲ ਦੇ ਕਬੂਤਰਾਂ ਨੇ ਇੰਨਾ ਖੂਨ ਪੀਤਾ ਨਾ, ਮੇਰੀ ਸਾਰੀ ਵੀਡੀਓਜ਼ ਖਰਾਬ ਕਰਦੇ ਆ। ਜੀ ਕਰਦਾ, ਇੱਕ ਸੈਕਿੰਡ ਵੇਟ ਕਰੋ। ਦਰਵਾਜ਼ੇ ਤੇ ਲੱਤ ਮਾਰੀ, ਆਵਾਜ਼ ਸੁਣ ਕੇ ਭੱਜ ਕੇ ਉੱਡ ਗਏ। ਚਲੋ ਹੈ ਨਹੀਂ, ਆਪਾਂ ਮੇਨ ਟਾਪਿਕ 'ਤੇ ਗੱਲ ਕਰਦੇ ਹਾਂ। ਇੱਕ ਵਾਰੀ ਕੀ ਹੋਇਆ, ਮੈਨੂੰ ਇੰਨਾ ਜ਼ਿਆਦਾ ਨਾ ਟ੍ਰਿਗਰ ਕੀਤਾ ਗਿਆ ਅਤੇ ਮੈਂ ਬਹੁਤ ਜ਼ਿਆਦਾ ਫਰਸਟ੍ਰੇਟ ਹੋ ਗਈ। ਅਤੇ ਕਦੇ ਕਦੇ ਇੱਦਾਂ ਹੁੰਦਾ ਨਾ, ਆਪਾਂ ਬਹੁਤ ਜ਼ਿਆਦਾ ਗੁੱਸੇ 'ਚ ਹੁੰਦੇ ਹਾਂ, ਪਰ ਆਪਾਂ ਗੁੱਸਾ ਕਿਸੇ ਸਾਹਮਣੇ ਕੱਢ ਨਹੀਂ ਸਕਦੇ, ਕਿਸੇ ਨੂੰ ਦਿਖਾ ਨਹੀਂ ਸਕਦੇ, ਕਿਉਂਕਿ ਸਿਚੁਏਸ਼ਨ ਇੱਦਾਂ ਦੀ ਹੁੰਦੀ, ਆਪਾਂ ਨੂੰ ਪੇਸ਼ੈਂਸ ਰੱਖਣੀ ਪੈਂਦੀ ਹੈਗੀ ਹੈ। ਪਰ ਯਾਰ, anger is also a part of human emotion, ਤਾਂ ਇਹ ਨਹੀਂ ਹੈ ਕਿ ਆਪਾਂ ਗੁੱਸਾ ਬਿਲਕੁਲ ਹੀ ਕਰਨਾ ਬੰਦ ਕਰ ਸਕਦੇ ਹਾਂ। ਹਾਂ, ਆਪਾਂ ਇਹੋ ਜਿਹੀ ਸਿਚੁਏਸ਼ਨ ਨੂੰ ਚੇਂਜ ਕਰਕੇ, ਆਪਣੇ ਮਾਈਂਡਸੈਟ ਨੂੰ ਚੇਂਜ ਕਰਕੇ ਗੁੱਸੇ ਨੂੰ ਇੱਕੋ ਦਮ ਆਪਾਂ ਇੱਕੋ ਦਮ ਨਹੀਂ, ਹੌਲੀ ਹੌਲੀ ਆਪਾਂ ਸ਼ਾਂਤ ਕਰ ਸਕਦੇ ਹਾਂ ਅਤੇ ਉਹਨੂੰ ਆਪਣੇ ਆਪ ਨੂੰ ਨਿਊਟਰਲ ਕਰ ਸਕਦੇ ਹਾਂ, ਉਸ ਚੀਜ਼ ਨੂੰ ਸੰਭਾਲ ਸਕਦੇ ਹਾਂ, ਆਪਣਾ ਗੁੱਸਾ ਸ਼ਾਂਤ ਕਰ ਸਕਦੇ ਈਜ਼ੀਲੀ। ਉਹ ਮੇਨ ਫੈਕਟ ਆ ਨਹੀਂ ਕਿ ਬਿਲਕੁਲ ਹੀ ਗੁੱਸਾ ਕਰਨਾ ਆਪਾਂ ਛੱਡ ਦੇਵਾਂਗੇ। ਵੀ ਆਰ ਇਨਸਾਨਸ, we are human beings. ਇੰਨਾ ਤਾਂ ਸਾਡੇ 'ਚ ਫੀਲਿੰਗ ਸਾਰੀਆਂ ਹੀ, ਸਾਰੇ ਇਮੋਸ਼ਨਸ ਹੁੰਦੇ ਸਾਡੇ 'ਚ। ਅਤੇ ਇੱਕ ਵਾਰੀ ਮੇਰੇ ਨਾਲ ਵੀ ਇੱਦਾਂ ਦੀ ਸਿਚੁਏਸ਼ਨ ਹੋਈ ਜਦੋਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹ ਰਿਹਾ ਸੀ ਐਂਡ ਮੈਂ ਕੰਟਰੋਲ ਕਰਨਾ ਸੀ। ਅਤੇ ਜਦੋਂ ਆਪਾਂ ਕੰਟਰੋਲ ਓਵਰ ਕਰਦੇ ਹਾਂ ਨਾ, ਤਾਂ ਅੰਦਰੋਂ ਹੀ ਆਪਾਂ ਕਲਪਣ ਜ਼ਿਆਦਾ ਲੱਗ ਜਾਂਦੇ ਹਾਂ ਅਤੇ ਤਬੀਅਤ ਜ਼ਿਆਦਾ ਖਰਾਬ ਹੁੰਦੀ ਆ ਅਤੇ ਉਹ ਗੁੱਸਾ ਕਦੇ ਕਦੇ ਰੋਣੇ 'ਚ ਨਿਕਲ ਜਾਂਦਾ। ਮੈਂ ਇੱਕ ਵਾਰੀ ਬਹੁਤ ਰੋਈ ਸੀਗੀ ਇੱਦਾਂ। ਤੁਹਾਡੇ ਨਾਲ ਵੀ ਇੱਦਾਂ ਹੁੰਦਾ? ਸਪੈਸ਼ਲੀ ਮੈਨੂੰ ਲੱਗਦਾ ਕੁੜੀਆਂ ਨਾਲ ਇੱਦਾਂ ਹੁੰਦਾ, ਜਦੋਂ ਉਹਨੂੰ ਗੁੱਸਾ ਚੜ੍ਹਦਾ ਤਾਂ ਉਹ ਕਿਸੇ ਸਾਹਮਣੇ ਨਹੀਂ ਦਿਖਾ ਪਾਉਂਦੀਆਂ ਤਾਂ ਰੋਣ ਲੱਗ ਜਾਂਦੀਆਂ, ਹੈ ਨਾ। ਓਵਰ ਗੁੱਸਾ ਕਦੇ ਕਦੇ ਆਉਂਦਾ ਤਾਂ ਰੋਣਾ ਨਿਕਲ ਆਉਂਦਾ। ਮੇਰੇ ਨਾਲ ਅੱਗੇ ਨਹੀਂ ਸੀ ਹੁੰਦਾ, ਬਟ ਹੁਣ ਇੱਕ ਦੋ ਵਾਰੀ ਮੇਰੇ ਨਾਲ ਇੱਦਾਂ ਹੋਇਆ। ਸੋ ਇਹ ਸਭ ਕੁਛ ਗੱਲਾਂ ਹੈਗੀਆਂ ਜਿਹੜੀਆਂ ਆਪਾਂ ਜਦੋਂ ਰੋਂਦੇ ਹਾਂ ਤਾਂ ਆਪਾਂ ਫੀਲ ਕਰਦੇ, ਰੋਂਦੇ ਹਾਂ, ਜਦੋਂ ਆਪਾਂ ਗੁੱਸਾ ਕਰਦੇ ਹਾਂ ਆਪਾਂ ਫੀਲ ਕਰਦੇ ਹਾਂ। ਪਰ ਗੁੱਸੇ ਦਾ ਨੁਕਸਾਨ ਬਹੁਤ ਜ਼ਿਆਦਾ ਹੈ, ਹਾਈ BP, mind 'ਤੇ। ਕਦੇ ਕਦੇ ਮੈਂ ਇੱਕ ਵਾਰੀ ਇੰਨਾ ਰੋਜ਼ ਗੁੱਸਾ ਕਰਨ ਲੱਗ ਗਈ ਸੀ, ਮੇਰੇ ਰਾਈਟ ਸਾਈਡ ਜਿਹੜੀ ਮੇਰੀ ਵੇਨ ਹੈ ਇੱਧਰ ਪੇਨ ਹੋਣ ਲੱਗ ਗਈ ਸੀ। So don't do that, try to control it. ਅਤੇ ਹੁਣ ਜਿਹੜੀ ਮੋਸਟ ਇੰਟਰਸਟਿੰਗ ਚੀਜ਼ ਹੈ, ਕਿਵੇਂ ਆਪਾਂ ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਗਾਇਜ਼, ਚਲੋ ਕਰਦੇ ਹਾਂ। ਫਸਟ ਥਿੰਗ, ਜਿਹੜੇ ਲੋਕ ਤੁਹਾਨੂੰ ਗੁੱਸਾ ਚੜ੍ਹਾ ਰਹੇ ਨੇ ਜਾਂ ਜਿਹੜੀ ਸਿਚੁਏਸ਼ਨ ਤੁਹਾਨੂੰ ਗੁੱਸਾ ਚੜ੍ਹਾ ਰਹੀ ਹੈ, ਜਦੋਂ ਉਹ ਚੀਜ਼ ਇੱਦਾਂ ਦੀ ਸਿਚੁਏਸ਼ਨ ਆਪਣੇ ਸਾਹਮਣੇ ਹੈਗੀ ਆ, ਆਪਾਂ ਕੁਝ ਐਸੀ ਐਸੀ ਸੁਣ ਰਹੇ ਹਾਂ ਜਾਂ ਦੇਖ ਰਹੇ ਹਾਂ, ਉਦੋਂ ਟਰਾਈ ਕਰੋ ਕਿ ਤੁਸੀਂ ਜੇ ਤਾਂ ਸਾਹਮਣੇ ਵਾਲੇ ਨੂੰ ਸਮਝਾ ਸਕਦੇ ਹੋ ਤਾਂ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ। ਜੇ ਉਹ ਨਹੀਂ ਸਮਝ ਰਿਹਾ, ਪੇਸ਼ੈਂਸ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋ। ਅਤੇ ਤੁਸੀਂ ਟਰਾਈ ਕਰੋ, ਤੁਸੀਂ ਉਹਨਾਂ ਲੋਕਾਂ ਦੀ ਚੀਜ਼ਾਂ ਨੂੰ ਅਫੈਕਟ ਕਰਨਾ ਆਪਣੀ ਮਾਇੰਡ 'ਚ ਬੰਦ ਕਰ ਦਿਓ। ਉਹਨਾਂ ਦੇ ਵਰਡਸ ਆ, ਸਿਰਫ ਇੱਕ ਵਰਡ ਆ, ਉਹ ਜੋ ਗੱਲਾਂ ਮੂੰਹੋਂ ਕੱਢ ਰਹੇ ਨੇ ਉਹ ਸੱਚਾਈ ਨਹੀਂ ਹੈਗੀ।
ਠੀਕ ਹੈ। ਉਹ ਗੱਲਾਂ ਵਿੱਚ, ਉਹ ਵਰਡਸ ਵਿੱਚ ਆਪਾਂ ਜਦੋਂ ਮਤਲਬ ਐਡ ਕਰਦੇ ਹਾਂ ਕਿ ਉਹਨੇ ਇਹਦਾ ਮਤਲਬ ਆਹ ਹੈਗਾ ਤਾਂ ਉਹਨੇ ਮੈਨੂੰ ਆਹ ਗੱਲ ਕਹੀ, ਉਦੋਂ ਆਪਾਂ ਨੂੰ ਚੀਜ਼ਾਂ ਜ਼ਿਆਦਾ ਟ੍ਰਿਗਰ ਕਰਦੀਆਂ ਨੇ, ਬਹੁਤ ਜ਼ਿਆਦਾ ਟ੍ਰਿਗਰ ਕਰਦੀਆਂ ਨੇ। ਆਹ ਨਹੀਂ ਮੈਂ ਕਹਿ ਰਹੀ ਹਰ ਇੱਕ ਚੀਜ਼ 'ਚ ਤੁਸੀਂ ਆਹ ਕਰਨਾ ਛੱਡ ਦਿਓ, ਪਰ ਜਦੋਂ ਤੁਹਾਨੂੰ ਪਤਾ ਨਾ ਤੁਹਾਨੂੰ ਗੁੱਸਾ ਆ ਰਿਹਾ ਅਤੇ ਇਹ ਚੀਜ਼ ਤੁਹਾਡੇ ਲਈ ਹਾਰਮਫੁਲ ਹੈ, ਉਦੋਂ ਟਰਾਈ ਕਰੋ ਕਿ ਇਹ ਚੀਜ਼ ਤੁਸੀਂ ਕਰ ਪਾਓ। ਉਸ ਤੋਂ ਇਲਾਵਾ ਜਦੋਂ ਤੁਹਾਨੂੰ ਗੁੱਸਾ ਆ ਰਿਹਾ ਹੈਗਾ, ਤੁਸੀਂ ਪੇਸ਼ੈਂਸ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਸਾਹਮਣੇ ਚੀਜ਼ ਕੰਟੀਨਿਊਸਲੀ ਚੱਲ ਰਹੀ ਹੈ, ਤਾਂ ਉਹ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰੋ, ਉਸ ਇਨਸਾਨ ਤੋਂ ਜਾਂ ਉਸ ਸਿਚੁਏਸ਼ਨ ਤੋਂ, ਠੀਕ ਹੈ। ਪੇਸ਼ੈਂਸ ਰੱਖ ਕੇ, ਜੇ ਨਹੀਂ ਹੋ ਰਿਹਾ, ਇਹਨਾਂ 'ਚੋਂ ਕੁਛ ਵੀ ਨਹੀਂ ਕਰ ਪਾ ਰਹੇ, ਇੰਨੀ ਜ਼ਿਆਦਾ ਸਿਚੁਏਸ਼ਨਸ ਖਰਾਬ ਹੋ ਚੁੱਕੀਆਂ ਕਿ ਸਮਝ ਹੀ ਨਹੀਂ ਆ ਰਿਹਾ ਕਿ ਕਿਵੇਂ ਡੀਲ ਕਰਾਂ ਮੈਂ ਗੁੱਸੇ ਨਾਲ, 2 ਮਿੰਟ, 2 ਮਿੰਟ ਲਈ ਵੀ ਨਹੀਂ, 30 ਸੈਕਿੰਡ ਲਈ ਆਪਣੀ ਅੱਖਾਂ ਬੰਦ ਕਰੋ, ਠੀਕ ਹੈ। ਲੰਬਾ ਸਾਹ ਅੰਦਰ ਲਓ, 10 ਸੈਕਿੰਡ ਲਈ ਹੋਲਡ ਕਰੋ ਜਾਂ 5 ਸੈਕਿੰਡ ਲਈ ਹੋਲਡ ਕਰੋ, 5 ਤੱਕ ਗਿਣੋ ਐਂਡ ਫਿਰ ਇਨਹੇਲ ਕਰੋ, ਸਾਹ ਅੰਦਰ ਲਓ, 5 ਤੱਕ ਗਿਣਤੀ ਕਰੋ ਜਾਂ 10 ਤੱਕ ਗਿਣਤੀ ਕਰੋ, ਰੋਕੋ ਐਂਡ ਉਹਨੂੰ ਸਾਹ ਨੂੰ ਛੱਡ ਦਿਓ। ਐਟਲੀਸਟ 3 ਵਾਰੀ ਤੁਸੀਂ ਆਹ ਚੀਜ਼ ਕਰਨੀ ਆ ਐਂਡ ਤੁਸੀਂ ਦੇਖਿਓ ਤੁਹਾਨੂੰ ਬਹੁਤ ਰਿਲੀਫ ਮਿਲੂਗਾ। ਸਭ ਤੋਂ ਇੰਟਰਸਟਿੰਗ ਚੀਜ਼ ਪਤਾ ਕੀ ਹੁੰਦੀ, ਜਦੋਂ ਮੈਨੂੰ ਕੋਈ ਗੁੱਸਾ ਚੜ੍ਹਾਉਂਦਾ ਹੈ, ਮੈਨੂੰ ਕੋਈ ਡਾਊਨ ਫੀਲ ਕਰਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਹੁੰਦਾ ਕਿ ਅਸੀਂ ਇਹਨੂੰ ਟ੍ਰਿਗਰ ਕਰ ਦਾਂਗੇ, ਮੈਂ ਪਤਾ ਕੀ ਕਰਦੀ ਹਾਂ, ਮੈਂ ਉਹਨਾਂ ਲੋਕਾਂ ਨੂੰ ਮਜ਼ਾਕ ਦੇ ਤਰੀਕੇ ਨਾਲ ਲੈਂਦੀ ਹਾਂ। ਮੈਨੂੰ ਲੱਗਦਾ ਕਿ ਕੋਈ ਪਾਗਲ ਬੋਲ ਰਿਹਾ ਸਾਹਮਣੇ ਅਤੇ ਉਹਨਾਂ ਦੀ ਗੱਲਾਂ ਵੈਲਿਊਲੈਸ ਹੈ, ਜਾਂ ਕੋਈ ਜੋਕਰ ਬੋਲ ਰਿਹਾ ਜਿਹੜਾ ਮੈਨੂੰ ਐਂਟਰਟੇਨ ਕਰ ਰਿਹਾ, ਕਿਉਂਕਿ ਉਹਨਾਂ ਦੀ ਗੱਲਾਂ ਮੇਰੇ ਲਈ ਵੈਲਿਊਲੈਸ ਹੈ, ਜਿਹੜੇ ਬੰਦੇ ਮੇਰੀ ਮੈਂਟਲ ਹੈਲਥ ਨੂੰ ਇਫੈਕਟ ਕਰਨ ਦੀ ਕੋਸ਼ਿਸ਼ ਕਰ ਰਹੇ। ਹਰ ਟਾਈਮ ਇੱਦਾਂ ਨਹੀਂ ਹੁੰਦਾ, ਜਦੋਂ ਇਹ ਚੀਜ਼ ਹਮੇਸ਼ਾ ਨਹੀਂ ਅਪਲਾਈ ਹੋ ਪਾਉਂਦੀ ਹੈਗੀ, ਤਾਂ ਮੈਂ ਜਿਹੜੇ ਤੁਹਾਨੂੰ ਪਹਿਲਾਂ ਦੱਸੇ ਨੇ ਹੈ ਨਾ ਟ੍ਰਿਕਸ ਜਿਹੜੀਆਂ ਮੈਂ ਕਰਦੀ ਹਾਂ, ਤਾਂ ਮੈਂ ਉਹ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਇਸ ਕਰਕੇ ਆਪਣੀ ਸਿਹਤ ਤੋਂ ਵੱਧ ਕੇ ਕੁਛ ਨਹੀਂ ਹੈਗਾ ਐਂਡ ਗੁੱਸੇ ਕਰਕੇ ਬਹੁਤ ਨੁਕਸਾਨ ਹੁੰਦਾ, ਤਾਂ ਸੋ ਹਮੇਸ਼ਾ ਟਰਾਈ ਕਰਿਆ ਕਰੋ ਕਿ ਤੁਸੀਂ ਸ਼ਾਂਤ ਰਹੋ ਅਤੇ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਜਿਵੇਂ ਮੈਨੂੰ ਬਹੁਤ ਖੁਸ਼ੀ ਅਤੇ ਹੁਣ ਸ਼ਾਂਤੀ ਮਿਲ ਰਹੀ ਹੈ, ਜਿੰਨਾ ਮੈਨੂੰ ਗੁੱਸਾ ਚੜ੍ਹ ਰਿਹਾ ਸੀ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ। Thank you so much everyone and I love you all. Bye.